ਜਲਦੀ ਭੇਜ ਦਿਓ ਭਾਜੀ, ਪਲੀਜ਼ ਇੱਕ ਵਾਰੀ ਬੂਥਾਂ ਦੇ ਫਿਰ ਕਾਲਿੰਗ ਕਰਾ ਦਿਓ। ਕੋਈ ਲੜਾਈ ਝਗੜਾ ਮੈਂ ਚਾਹੁੰਦਾ ਨਹੀਂ, ਪਿਆਰ ਨਾਲ ਜਿਹਨੂੰ ਮਰਜ਼ੀ ਲੋਕ ਵੋਟ ਪਾਉਣ, ਕੋਈ ਦਿੱਕਤ ਨਹੀਂ। ਜਲਦੀ ਗੁਰਦੁਆਰੇ ਦੇ ਬਾਹਰ ਆ ਜਾਓ। ਇਹ ਨੇਰੀ ਹੈ ਜੀ, ਇਹ ਇਮਾਨਦਾਰ ਸਰਕਾਰ। ਵਰਕਰ ਨਹੀਂ ਹੈਗਾ ਇੱਥੇ? ਵਰਕਰ ਨਹੀਂ ਹੈਗੇ ਇੱਥੇ? ਪੈਸੇ ਨਾਲ ਵਰਕਰ ਨਹੀਂ ਮਿਲੇ? ਬਠਿੰਡੇ ਚੱਕ ਕੇ ਆ ਗਏ ਮੂੰਹ। ਦਿੱਤਾ ਕੀ ਪੰਜਾਬ ਨੂੰ ਓਏ? ਦਿੱਤਾ ਕੀ ਹੈ ਪੂਰੇ ਪੰਜਾਬ ਨੂੰ? ਦੱਸ ਕੀ ਦਿੱਤਾ ਕੀ ਹੈ?
ਉਹ ਤਾਂ ਪਤਾ ਹੈ।
ਲੁੱਟ ਕੇ ਖਾ ਗਏ ਚੋਰ। ਤੁਹਾਨੂੰ ਮਾਮਾ ਲੋਕਾਂ ਨੇ 92 ਐਮਐਲਏ ਬਣਾਏ, 92 ਐਮਐਲਏ ਵੀ ਪੰਜਾਬ ਦੇ ਲੋਕਾਂ ਦੇ ਧੀਆਂ ਦੇ, ਲੋਕਾਂ ਦੇ ਅਧਿਕਾਰ ਖਾ ਗਏ ਉਹ ਚੋਰ। ਤੁਹਾਨੂੰ ਲੋਕਾਂ ਨੇ ਪੰਜਾਬ ਦੇ 92 ਐਮਐਲਏ ਬਣਾਏ, ਗਰੀਬਾਂ ਨੇ 92 ਐਮਐਲਏ। ਅੱਜ ਗਰੀਬ ਦੇ ਲੋਕਾਂ ਦੇ ਬੱਚੇ ਲੁੱਟ ਰਹੇ ਹੋ ਤੁਸੀਂ, ਅੱਜ ਐਸ਼ਾਂ ਕਰ ਰਹੇ ਹੋ। ਅਮਰੀਕ ਜੀ, ਐ ਨਾ ਕਰੋ, ਬਾਹਰ ਲੋਕਲ ਬੰਦੇ ਬਿਠਾਓ, ਨਾ ਕਰੋ। ਤੁਸੀਂ ਮੇਰੇ ਭਰਾ ਹੋ, ਤੁਸੀਂ ਮੇਰੇ ਭਰਾ ਹੋ, ਮੇਰੇ ਬਜ਼ੁਰਗ ਹੋ, ਮੇਰੇ ਭਰਾ ਹੋ। ਤੁਹਾਡੇ ਬੱਚੇ, ਤੁਹਾਡੀ ਫੋਟੋ।
ਆ ਦੇਖੋ ਜੀ, ਅਮਰਦੀਪ ਸਿੰਘ ਰਾਜਨ, ਯੂਥ ਪ੍ਰਧਾਨ ਆਮ ਆਦਮੀ ਪਾਰਟੀ ਜ਼ਿਲ੍ਹਾ ਬਠਿੰਡਾ। ਦੇਖੋ ਇਹਨਾਂ ਦੀ ਬਦਮਾਸ਼ੀ ਆਮ ਆਦਮੀ ਪਾਰਟੀ ਵਾਲਿਆਂ ਦੀ। ਬਾਹਰੋਂ ਬੰਦੇ ਬੁਲਾ ਕੇ ਬੂਥਾਂ ਤੇ ਬਿਠਾ ਰਹੇ ਨੇ ਤੇ ਲੋਕਾਂ ਨੂੰ, ਭੋਲੇ ਭਾਲੇ ਨੂੰ ਧਮਕਾ ਰਹੇ ਨੇ ਜੀ। ਆਹ ਦੇਖੋ ਵਿਜ਼ਿਟਿੰਗ ਕਾਰਡ, ਅਮਰਦੀਪ ਸਿੰਘ ਰਾਜਨ, ਪੰਜਾਬ ਜਲ ਸਰੋਤ ਪ੍ਰਬੰਧ ਡਾਇਰੈਕਟਰ।
ਹਾਂ, ਕਿੱਥੇ ਹੋ? ਕਿੱਥੇ ਭੱਜਿਆ? ਸੰਨੀ ਆਹਲੂਵਾਲੀਆ ਕਿੱਥੇ ਹੋ? ਮੰਗਾ ਬਦਮਾਸ਼ ਸੰਨੀ ਆਲੂ। ਸੰਨੀ, ਉਹ ਕੱਲਾ ਹੀ ਨਾ ਕੋਈ। ਸੰਨੀ ਨਾਲ ਕੋਈ, ਸੰਨੀ ਨਾਲ, ਸੰਨੀ ਨਾਲ। ਉਹਦੀ ਫੋਟੋ ਹੈ। ਉਹ ਭੱਜ ਗਿਆ, ਇਹ ਰਹਿ ਗਿਆ। ਸੰਨੀ ਆਹਲੂਵਾਲੀਆ, ਉਹ ਭੱਜ ਗਿਆ। ਸੰਨੀ ਆਹਲੂਵਾਲੀਆ, ਇਹ ਨਾਲ।
ਉਹਦੀ ਫੋਟੋ ਸੀਗੀ ਨਾਲ?
ਹਾਂ, ਹੈਗੀ ਆ ਮੇਰੇ ਕੋਲ ਭਾਜੀ, ਮੈਂ ਤਾਂ ਘੰਟਾ ਲੱਭਣ ਡਿਆ। ਕੱਲ੍ਹ ਦੂਜੀਆਂ ਪੱਗਾਂ ਪਾਈਆਂ ਰੰਗ ਇਹਨਾਂ ਨੇ। ਇਹ ਲੋਕਾਂ ਨੂੰ ਬਦਮਾਸ਼ ਸਮਝਦੇ ਇੱਥੇ। ਉਹ ਕੈਮਰੇ ਲੱਗੇ ਦੁਕਾਨਾਂ ਤੇ, ਮੱਥੇ ਕੈਮਰੇ ਲੱਗੇ ਆ। ਮਰ ਜਾਏਗਾ, ਝੂਠ ਨਾ ਬੋਲ। ਹਾਂਜੀ।
ਸਾਰੇ ਲੱਗੇ।
ਤੁਸੀਂ ਲੋਕਾਂ ਨੂੰ ਕੀ ਇਨਸਾਫ ਦਿਓਗੇ? ਪੰਜਾਬ ਦੇ ਲੋਕ ਰੋ ਰਹੇ, ਤਰਾਹੀ ਤਰਾਹੀ ਕਰ ਰਹੇ। ਨੌਕਰੀਆਂ ਦਿੰਦੇ ਲੋਕਾਂ ਨੂੰ, ਲੋਕਾਂ ਦੇ ਘਰ ਰੋਜ਼ਗਾਰ ਦੇ ਦਿੰਦੇ। ਹਾਂਜੀ, ਕਰ ਲਓ ਸਾਈਡ ਬੋਰਡ।
ਕਿੱਦਾਂ ਮਨੀ ਬੈਠੇ ਹੋ? ਤਾਂ ਬੈਠੋ, ਬੈਠੋ, ਬੈਠੋ। ਛੱਡਣਾ ਕਿਹਦਾ ਆਪਾਂ? ਜਿਹੜਾ ਆਂਦਾ ਬਾਹਰਲਾ ਬੰਦਾ, ਲੋਕਲ ਆਪਣੇ ਭਰਾ ਆ ਸਾਰੇ, ਜਿੰਨੇ ਵੀ ਲੋਕ, ਜਿਹੜੀ ਮਰਜ਼ੀ ਪਾਰਟੀ ਟੇਬਲ ਤੇ ਬਹਿਣ, ਸਾਡੀ ਕੋਈ ਗਿਲਾ ਨਹੀਂ ਕਿਸੇ ਨਾਲ। ਬਾਹਰਲਾ ਬੰਦਾ ਨਹੀਂ ਬਹਿਣ, ਆਪਣੇ ਲੋਕਲ ਬਹਿਣ। ਪਾਰਟੀ ਅਲੱਗ ਅਲੱਗ ਵਿਚਾਰ ਕੀ ਹੋ ਗਿਆ?
ਦੁਨੀਆ ਦੀ ਮਰਜ਼ੀ ਹੈ, ਤੁਸੀਂ ਏਦਾਂ ਨਾ ਬਾਹਰਲਾ ਬੰਦਾ ਨਹੀਂ ਬੈਠਣਾ ਚਾਹੀਦਾ। ਪੈਸੇ ਵੰਡਣ ਦੇ, ਦਾਰੂ ਵੰਡਣ ਦੇ ਰਾਤੀ। ਕਮਾਲ ਦੀ ਗੱਲ ਹੈ, ਵੋਟ ਜਿਹਨੂੰ ਮਰਜ਼ੀ ਦੁਨੀਆ ਪਾਏ, ਤੁਸੀਂ ਏਦਾਂ ਨਾ ਕਰੋ, ਬਾਹਰਲੇ ਬੰਦੇ ਆ ਕੇ। ਸੱਚ ਤੇ ਚੱਲੋ। ਹਾਂ, ਇਹਦਾ ਫੋਨ ਵੀ ਹੁਣ ਉੱਥੇ ਬਰਾਮਦ ਹੋਇਆ।
ਹੋਇਆ ਕੀ? ਤੁਸੀਂ ਕਰਦੇ ਕੀ ਵੀ ਬਦਮਾਸ਼ੀ ਆ ਕੇ ਇੱਥੇ? ਤੁਸੀਂ ਭੈਣਾਂ ਨੂੰ ਡਰਾ ਰਹੇ ਹੋ? ਇਹ ਤੁਹਾਡੀ ਇਨਸਾਨੀਅਤ ਹੈ? ਸ਼ਰਮ ਕਰੋ, ਸ਼ਰਮ।
ਭਾਜੀ, ਤੁਸੀਂ ਇੱਥੇ ਰਹੋ, ਪਹਿਲਾਂ ਪੁਲਿਸ ਬੁਲਾ ਕੇ ਜਾਇਓ।
ਆ ਜਾ, ਲੈ
ਉਹ ਸਾਹਮਣੇ ਆ ਬੂਥ ਦੇ, ਮੈਂ ਸਭ ਕੁਝ ਦੇਖਦੀ ਪਈ ਆ।
ਕਿਤਨੇ ਨਾਲ ਫੜਿਆ ਜੀ?
ਮੈਂ ਬੈਠੀ ਆ, ਦੀਦੀ ਬੈਠੀ ਆ।
ਦੇਖੋ, ਦੇਖੋ ਕੌਣ ਹੈ, ਕੌਣ ਹੈ? ਕੌਣ ਹੈ? ਇਹ ਨਹੀਂ ਭਾਈ। ਅਮੀਰ ਦਾ ਬੁਲਾ, ਭਗਵੰਤ ਮਾਨ ਨੂੰ ਬੁਲਾ। ਕੀ ਆਪਾਂ ਕਿਹੜੇ ਲੋਕਾਂ ਨੂੰ ਜਵਾਬ ਦੋਗੇ ਤੁਸੀਂ ਯਾਰ? ਮੇਰੇ ਬੰਦੇ ਨੂੰ ਲੱਭਣ ਨਹੀਂ ਦਿੰਦੇ ਬਾਅਦ ਚੋਂ। ਤੂੰ ਗਲਤੀ ਨਾਲ ਰਹਿ ਗਿਆ। ਮੁਲਾਜ਼ਮਾਂ ਪਹਿਲੇ ਵੜਦੇ ਆ।
ਲਾਓ, ਲੋਕ ਵੀ ਲਾ ਲਓ, ਇੱਧਰ ਨਾ ਹੋ ਰਿਹਾ। ਕੋਈ ਗੱਲ ਨਹੀਂ।